ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਮਾਨਸਾ ਦਾ ਬਿਜਲੀ ਮਹਿਕਮਾ ਮੁਰਦਾਬਾਦ। ਬਿਜਲੀ ਵਾਲਾ SDO ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ।
ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਸੀਂ ਜਿਹੜਾ ਮਾਨਸਾ ਦਾ SDO ਆ ਬਿਜਲੀ ਬੋਰਡ ਨਾਲ ਸੰਬੰਧਿਤ, ਉਸ ਦੇ ਦਫ਼ਤਰ ਦਾ ਘਿਰਾਓ ਕੀਤਾ ਸੀਗਾ, ਕਿਉਂਕਿ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਮੰਗਾਂ ਜਿਹੜੀਆਂ ਬਿਜਲੀ ਮਹਿਕਮੇ ਵਾਲੇ ਹੈ, ਉਹਨਾਂ ਨੇ ਬੜੀਆਂ ਅਣਗੌਲੀਆਂ ਕੀਤੀਆਂ ਨੇ। ਪਿੰਡਾਂ ਦੇ ਵਿੱਚ ਲਾਈਟ ਘੱਟ ਹੋਣ ਕਰਕੇ 5-5 ਮਹੀਨੇ ਹੋ ਗਏ ਲੋਡ ਭਰਿਆਂ ਨੂੰ ਤੇ ਬਾਕਾਇਦਾ ਸਾਰੇ ਕਾਗਜ਼ਾਂ ਦਾ ਢਿੱਡ ਪੂਰਾ ਭਰਿਆਂ ਨੂੰ। ਲਗਾਤਾਰ ਇਹ ਲਾਰੇ ਲੱਪੇ ਲਾਈ ਜਾਂਦੇ ਆ ਤੇ ਇਹ ਟਰਾਂਸਫਾਰਮ ਆ ਉਹਨਾਂ ਨੂੰ ਮਤਲਬ ਬਦਲਦੇ ਨਹੀਂ, ਵੱਡਾ ਨਹੀਂ ਕਰਦੇ, ਜਾਂ ਉੱਥੇ ਜਿੱਥੇ ਕਿਤੇ ਜ਼ਿਆਦਾ ਲੋਡ ਆ ਉੱਥੇ ਇੱਕ ਟਰਾਂਸਫਾਰਮ ਦੀ ਹੋਰ ਲੋੜ ਆ, ਨਹੀਂ ਧਰਦੇ। ਤੇ ਤਿੰਨ ਚਾਰ ਪਿੰਡਾਂ ਦੀ ਸਮੱਸਿਆ ਸੀ। ਅੱਜ ਅਸੀਂ BKU Dakaunda ਵੱਲੋਂ ਜਦੋਂ ਮਾਨਸਾ ਦਾ SDO ਦਫ਼ਤਰ ਘੇਰਿਆ ਤਾਂ ਜਿਹੜੇ ਚਾਰੇ ਪੰਜੇ ਪਿੰਡਾਂ ਦਾ ਉਹ ਮਸਲਾ ਹੱਲ ਕਰਾਇਆ, ਕਿਉਂਕਿ ਇੱਕ ਕੈਂਚੀਆਂ ਨਾਲ ਸੰਬੰਧਿਤ ਸੀ, ਉਹ 25 ਤਰੀਕ ਨੂੰ ਕਹਿੰਦੇ ਹਰ ਹੀਲੇ ਟਰਾਂਸਫਾਰਮ ਧਰ ਦਾਂਗੇ। ਇਹ ਸੀਗੀ ਜਿਹੜੇ ਮੁਲਾਜ਼ਮ ਨੇ ਇੱਥੇ ਉਹਨਾਂ ਦੀ ਅਣਗਹਿਲੀ, ਉਹਨਾਂ ਦੀ ਅਣਗਹਿਲੀ ਦੇ ਕਾਰਨ ਲੋਕ ਇੱਥੇ ਸਰਕਾਰ ਦਾ ਪਿੱਟ ਸਿਆਪਾ ਕੀਤਾ। ਤੇ ਦੂਸਰਾ ਜਿਹੜੀ ਮੋਟਰਾਂ ਵਾਲੀ ਲਾਈਟ ਹੈ, ਹੁਣ ਲਾਸਟ ਪਾਣੀ ਹੈ, ਝੋਨਾ ਜੇ ਕਹਿ ਦਈਏ, ਨਰਮਾ ਕਹਿ ਦਈਏ, ਉਹਨੂੰ ਲਾਸਟ ਪਾਣੀ ਹੈ, ਬੂਰ ਤੇ ਹੈ ਤੇ 6 ਘੰਟੇ ਲਾਈਟ ਕਰਤੀ, ਜਿਹੜੀ ਸਰਕਾਰ ਕਹਿੰਦੀ ਸੀ ਮੈਂ 24 ਘੰਟੇ ਲਾਈਟ ਦਿੰਦੀ ਹਾਂ। ਉਹਦੇ ਤੇ ਚਾਨਣਾ ਪਾਇਆ, ਵਿਸ਼ਵਾਸ ਦਿਵਾਇਆ ਵੀ ਜਿਹੜੀ ਆ ਪੂਰੀ 8 ਘੰਟੇ ਲਾਈਟ ਜਿਹੜੀ ਮੰਗਦੇ ਆ ਅਸੀਂ, ਉਹ 8 ਘੰਟੇ ਲਾਈਟ ਆ ਜਿਹੜੀ ਪੂਰੀ ਕਰੇ। ਬਿਜਲੀ ਨਾਲ ਸੰਬੰਧਿਤ ਮੰਗਾਂ ਜਿਵੇਂ ਕਿ ਲੋਡ ਚੈੱਕ ਕਰਨ ਦੇ ਬਹਾਨੇ ਦੁਪਹਿਰੇ ਕੰਧਾਂ ਕੋਠੇ ਟੱਪਦੇ ਆ ਮੁਲਾਜ਼ਮ, ਇਹਨਾਂ ਦੀ ਟੀਮ ਬਣਾਈ ਹੋਈ ਹੈ ਵੀ ਲੋਡ ਤੁਹਾਡੇ ਤੇ ਘੱਟ ਹੈ ਤੇ ਤੁਸੀਂ ਬਿਜਲੀ ਵੱਧ ਵਰਤਦੇ ਹੋ, ਉਹਦੇ ਬਹਾਨੇ ਕਈ ਥਾਂ ਜੁਰਮਾਨੇ ਪਾਏ ਨੇ। ਉਹਨਾਂ ਤੇ ਵੀ ਡਿਸਕਸ ਕੀਤੀ ਹੈ ਵੀ ਸਾਡੇ ਚੌਂਕੀਦਾਰ ਨੂੰ, ਸਾਡੇ ਨੰਬਰਦਾਰ ਜਾਂ ਸਰਪੰਚ ਨੂੰ ਲਏ ਬਿਨਾਂ ਪਿੰਡ ਦੇ ਵਿੱਚ ਕੋਈ ਵੀ ਬਿਜਲੀ ਅਧਿਕਾਰੀ ਵੜ ਗਿਆ ਤਾਂ ਉਹ ਬਖਸ਼ਿਆ ਨਹੀਂ ਜਾਊਗਾ, ਉਹਦਾ ਆਪ ਦਾ ਆਪ ਜ਼ਿੰਮੇਦਾਰ ਹੈ। ਕਿਉਂਕਿ ਜੇ ਕੋਈ ਲੋਡ ਚੈੱਕ ਕਰਨਾ, ਸਾਡਾ ਪਿੰਡ ਦਾ ਮੋਹਤਬਰ ਬੰਦਾ ਹੋਵੇ, ਕੁੰਡਾ ਖੜਕਾਵੇ, ਉਸ ਤੋਂ ਬਾਅਦ ਅੰਦਰ ਜਾਵੇ, ਕਿਉਂਕਿ ਸਾਡੀਆਂ ਧੀਆਂ ਭੈਣਾਂ ਦੁਪਹਿਰੇ ਆਉਂਦੇ ਨੇ, ਇਹ ਇਕੱਲੀਆਂ ਹੁੰਦੀਆਂ ਨੇ, ਜਵਾਕ ਇਕੱਲੇ ਹੁੰਦੇ ਆ, ਉਹਨਾਂ ਉੱਤੇ ਗੁੰਡਾਗਰਦੀ ਵਾਲਾ ਪ੍ਰੈਸ਼ਰ ਬਣਾਉਂਦੇ ਨੇ। ਇਹ ਪੰਜ ਚਾਰ ਮਸਲਿਆਂ ਨੂੰ ਲੈ ਕੇ ਅਸੀਂ ਜਿਹੜਾ ਧਰਨਾ ਲਾਇਆ ਸੀਗਾ, ਫਿਰ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇਹ ਜਿਹੜੇ ਤੁਹਾਡੇ ਮਸਲੇ ਜਾਇਜ਼ ਹੈ, ਇਸ ਤੋਂ ਬਾਅਦ ਕੋਈ ਵੀ ਜਿਹੜਾ ਮੁਲਾਜ਼ਮ ਆ ਸਾਡਾ, ਉਹ ਇਸ ਤੁਹਾਡੇ ਮੁੱਦਿਆਂ ਦੇ ਜਿਹੜੇ ਵਿਚਾਰ ਵਟਾਂਦਰਾ ਕੀਤੀ ਹੈ, ਉਹਦੀ ਉਲੰਘਣਾ ਨਹੀਂ ਕਰੂਗਾ। ਫਿਰ ਜਿਹੜਾ ਧਰਨਾ ਆਪਾਂ ਮੁਲਤਵੀ ਕੀਤਾ ਤੇ ਫਿਰ ਜੇਕਰ ਜੇ ਇਹ ਮੰਗਾਂ ਤੇ ਨਾ ਗੌਰ ਕੀਤੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਵੀ ਜਿਹੜਾ ਵੱਡਾ ਇਕੱਠ ਕਰਕੇ ਇਹਨਾਂ ਦੀ ਤਸੱਲੀ ਕਰਾਉਣ ਵਾਸਤੇ, ਇਹਨਾਂ ਦੀ ਜਿਹੜੀ ਅਣਗਹਿਲੀ ਕਰਦੇ ਆ ਉਹ ਅਹਿਸਾਸ ਕਰਾਉਣ ਵਾਸਤੇ ਦੁਬਾਰੇ ਵੀ ਅਸੀਂ ਵੱਡਾ ਇਕੱਠ ਕਰਕੇ ਧਰਨਾ ਦੇ ਸਕਦੇ ਹਾਂ।
ਸੁਖਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਮਾਨਸਾ ਦਾ ਡਕੌਂਦਾ ਦਾ ਜਨਰਲ ਸਕੱਤਰ। ਦੱਸਣਾ ਚਾਹੁੰਦਾ ਕਿ ਅੱਜ ਅਸੀਂ ਬਿਜਲੀ ਬੋਰਡ ਦੇ ਬੱਸ ਅੱਡੇ ਦੇ ਨੇੜੇ SDO ਦੇ ਦਫ਼ਤਰ ਮੂਹਰੇ ਧਰਨਾ ਲਾਇਆ ਸੀ। ਸਮੱਸਿਆ ਇਹ ਹੈ ਵੀ ਸਾਡੇ ਪਿੰਡਾਂ ਦੇ ਵਿੱਚ ਲੋਡ ਵੱਧ ਹੋਣ ਕਰਕੇ ਵੋਲਟੇਜ ਡਾਊਨ ਰਹਿੰਦੀ ਹੈ, ਜਿਵੇਂ ਸੱਦਾ ਸਿੰਘ ਵਾਲਾ, ਮਾਨਸਾ ਕੈਂਚੀਆਂ, ਔਤਾਂ ਵਾਲੀ ਇੱਕ ਡੇਰੇ ਦੇ ਸੰਬੰਧ 'ਚ ਅਸੀਂ ਟਰਾਂਸਫਾਰਮਰ ਰਖਾਉਣ ਵਾਸਤੇ ਸਾਡੇ ਇਕਾਈਆਂ ਨੇ, ਸਾਡੇ ਪਿੰਡ ਦੇ ਲੋਕਾਂ ਨੇ ਕਾਗਜ਼ ਪੱਤਰ ਪੂਰੇ ਕੰਪਲੀਟ ਕਰਕੇ ਦਿੱਤੇ ਆ, ਪੈਸੇ ਭਰੇ ਹੋਏ ਆ, ਜੋ ਫਾਰਮੈਲਟੀਆਂ ਮਹਿਕਮਾ ਕਹੀ ਜਾਂਦਾ ਅਸੀਂ ਉਹ ਪੂਰੀਆਂ ਕਰਕੇ ਦੇਤੀਆਂ। ਪਰੰਤੂ 4-5 ਮਹੀਨਿਆਂ ਤੋਂ ਲਗਾਤਾਰ ਗੇੜੇ ਮਾਰਨ ਤੋਂ ਬਾਅਦ ਅੱਜ ਸਾਨੂੰ ਮਜਬੂਰੀ ਵਾਸਤੇ ਇੱਥੇ ਧਰਨਾ ਦਿੱਤਾ। ਧਰਨੇ ਦੇ ਵਿੱਚ ਮਹਿਕਮੇ ਵੱਲੋਂ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਇਹ ਤੁਹਾਡੇ ਜਿਹੜੇ ਟਰਾਂਸਫਾਰਮ ਹੈ, ਇਹਨਾਂ ਦੀ ਸਮੱਸਿਆ ਦਾ ਹੱਲ ਕਰ ਦਾਂਗੇ। ਇੱਕ ਜਿਹੜੇ ਪਿੰਡਾਂ ਦੇ ਵਿੱਚ ਚਿੱਪਾਂ ਵਾਲੇ ਮੀਟਰ ਲਾਉਣ ਵਾਸਤੇ ਬਜਿੱਦ ਸੀਗੇ ਇਹ ਜਵਾਕ, ਨਵੇਂ ਮੁੰਡੇ ਜਿਹੜੇ ਨੌਕਰੀਆਂ ਤੇ ਲੱਗਦੇ ਆ, ਉਹਨਾਂ ਦੇ ਧਿਆਨ 'ਚ ਲਿਆਂਦਾ ਵੀ ਭਾਈ ਜਦੋਂ ਜਥੇਬੰਦੀ ਵਿਰੋਧ ਕਰਦੀ ਹੈ, ਤੁਸੀਂ ਮੀਟਰ ਐਂ ਧੱਕੇ ਨਾਲ ਲਾ ਨਹੀਂ ਸਕਦੇ। ਸਾਡੇ ਚੰਗੇ ਭਲੇ ਮੀਟਰ ਚੱਲਦੇ ਆ, ਉਹਨਾਂ ਨੂੰ ਲੈਬ ਦੇ ਬਹਾਨੇ, ਕਿਸੇ ਹੋਰ ਬਹਾਨੇ ਇਹ ਮਹਿਕਮਾ ਪੱਟਣਾ ਚਾਹੁੰਦਾ ਸੀਗਾ, ਜਿਹੜੇ ਨੂੰ ਮਹਿਕਮੇ ਨੇ ਮੰਨ ਲਿਆ ਵੀ ਅਸੀਂ ਅੱਗੇ ਤੋਂ ਇਹ ਕੰਮ ਨਹੀਂ ਕਰਾਂਗੇ, ਕਿਸੇ ਦੇ ਧੱਕੇ ਨਾਲ ਮੀਟਰ ਨਹੀਂ ਲਾਵਾਂਗੇ। ਜੇ ਕਿਸੇ ਦੀ ਮਜਬੂਰੀ ਬਣ ਗਈ, ਕਿਸੇ ਨੇ ਕੋਈ ਨਵਾਂ ਮੀਟਰ ਲਵਾਉਣਾ, ਉੱਥੇ ਤਾਂ ਕੋਈ ਉਹੋ ਜਿਹੇ ਹਾਲਾਤ ਬਣ ਸਕਦੇ ਆ, ਪਰ ਪਹਿਲਾਂ ਜਿਹੜੇ ਪਿੰਡਾਂ 'ਚ ਮੀਟਰ ਚੱਲ ਰਹੇ ਆ, ਜਥੇਬੰਦੀ ਉਹਨਾਂ ਦੇ ਹੱਕ 'ਚ ਖੜ੍ਹਦੀ ਹੈ, ਨਵੇਂ ਚਿੱਪਾਂ ਵਾਲੇ ਮੀਟਰਾਂ ਦਾ ਵਿਰੋਧ ਕਰਦੀ ਹੈ। ਇਸ ਕਰਕੇ ਵੀ ਜਥੇਬੰਦੀ ਵੱਲੋਂ ਵਿਰੋਧ ਹੋਣ ਕਾਰਨ ਨਵੇਂ ਮੀਟਰ ਨਹੀਂ ਲਾਉਣ ਦੇ। ਇਹ ਗੱਲ ਮਹਿਕਮੇ ਨੇ ਮੰਨ ਲਈ, ਸਾਰੀਆਂ ਸਾਡੀਆਂ ਮੰਗਾਂ ਅੱਜ ਮੰਨੀਆਂ ਗਈਆਂ, ਅਸੀਂ ਧਰਨੇ ਨੂੰ ਸਮਾਪਤੀ ਵਾਲੇ ਪਾਸੇ ਲੈ ਗਏ।